ਹਾਂ ਫਸ 570 ਬੰਦਰ ਰੋਜ਼ੀ ਦੇ ਗਾਹ ਦੇ ਤੋਂ ਆਹ ਜਿੱਕੇ ਗੁਣਾ ਕਿੰਨਾ ਹੋਇਆ ਉਹੀ ਕਟਾ ਕਰਮ ਜਿਹੜਾ ਸਿੱਧੂ ਮੂਸੇਵਾਲੇ ਨਾਲ ਅੱਜ ਤੋਂ ਤਿੰਨ ਵਰੀ ਪਹਿਲਾਂ ਹੋਇਆ ਦੱਸੋ ਇਹ ਦਸਤਾਵੇਜ਼ਾਂ ਨੂੰ ਸਰਕਾਰ ਨੇ ਕਿਹ ਸੱਚ ਰੱਖਣ ਦੀ ਔਰ ਅੱਜ ਜਿਹੜਾ ਸਾਡੇ ਭਰਾ ਨਾਲ ਹੋਇਆ ਇੱਥੇ ਏਅਰਵੈਲ ਸਾਲਿਆ ਨਾਲ ਇੱਕ ਪਰਦੇ ਦੀ ਛਾਪੀ 'ਚ ਇੰਨੀਆਂ ਗੋਲੀਆਂ ਮਾਰਨੀ ਔਰ ਬੇਰਹਿਮੀ ਨਾਲ ਕਤਲ ਕਰਨਾ ਸੱਚੀ ਗੱਲ ਦੋਸਤੋ ਕੱਪੜਾ ਵਪਾਰੀ ਜੋ ਕਿ ਅਬੋਹਰ ਦੇ ਵਿੱਚ ਲੰਗੇ ਦਿਨੀ ਕਤਲ ਹੋਏ ਉਸ ਮਾਮਲੇ ਦੇ ਵਿੱਚ ਹੁਣ ਇੱਕ ਵੱਡਾ ਖੁਲਾਸਾ ਹੋਇਆ ਹੈ ਅਤੇ ਇਸ ਮਾਮਲੇ ਦੇ ਵਿੱਚ ਨਵਾਂ ਮੂੜ ਉਸ ਸਮੇਂ ਆਇਆ ਜਦੋਂ ਇਹ ਸੱਚ ਸਾਹਮਣੇ ਆਇਆ ਹੈ ਕਿ ਇੱਕ ਕੱਪੜਾ ਵਪਾਰੀ ਦਾ ਕਤਲ ਉਸੇ ਗਰੁੱਪ ਵੱਲੋਂ ਕੀਤਾ ਹੈ ਉਹੀ ਗੈਂਗਸਟਰਾਂ ਨੇ ਕੀਤਾ ਹੈ ਜਿਨ੍ਹਾਂ ਨੇ ਕਿ 3 ਸਾਲ ਪਹਿਲਾਂ ਪੰਜਾਬ ਦੇ ਫੇਮਸ ਪੰਜਾਬੀ ਸਿੰਗਰ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਸੀ ਤੇ ਇਸ ਮੌਕੇ ਤੇ ਕਾਂਗਰਸ ਦੇ ਲੀਡਰ ਅਤੇ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਬੜਿੰਗ ਨੇ ਅਹਿਮ ਖੁਲਾਸੇ ਕੀਤੇ ਨੇ ਬਹੁਤ ਹੀ ਦੁਖਦਾਈ ਘਟਨਾ ਹੈ ਔਰ ਮੈਨੂੰ ਅੱਜ ਫੇਰ ਉਹੀ ਘਟਨਾਕਰਮ ਜਿਹੜਾ ਸਿੱਧੂ ਮੂਸੇਵਾਲੇ ਨਾਲ 2-3 ਬਰੀ ਪਹਿਲਾਂ ਹੋਇਆ ਉਸੇ ਦੀ ਯਾਦ ਇਸ ਘਟਨਾਕਰਮ ਨੇ ਪਰ ਕੱਲ ਵੀ ਮੈਂ ਮੋਗੇ ਵਿਖੇ ਗਿਆ ਸੀ ਉਹ ਡਾਕਟਰ ਸਾਹਿਬ ਜਿਹਨਾਂ ਨੂੰ 2022 ਚ ਇੱਕ ਲੰਡੇ ਨਾਮ ਦਾ ਗੈਂਗਸਟਰ ਹੈ ਜਿਹਨੇ ਤਪਕੀ ਦਿੱਤੀ ਸੀ ਪਰ ਪੁਲਿਸ ਨੇ 20 ਦਿਨ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਔਰ ਰੋਜ਼ ਸੋਬਾ ਵਿੱਚ ਸਿਕਿਉਰਿਟੀ ਲਾ ਦਿੱਤੀ ਤੇ ਉਹ ਅੱਜ ਉਹ ਕ੍ਰਿਟੀਕਲ ਹਾਲਾਤ ਵਿੱਚ ਹੈ ਰੋਜ਼ਾਨਾ ਦੇ ਘਟਨਾ ਕਰਵਾ ਰੋਜ਼ਾਨਾ ਦੀ ਹੈ ਹਲਾਸ ਔਰ ਅੱਜ ਜਿਹੜਾ ਸਾਡੇ ਭਰਾ ਨਾਲ ਹੋਇਆ ਇੱਥੇ ਗੇਰਵੈਲ ਆਲੇ ਨਾਲ ਇੱਕ ਪਰਦੇ ਦੀ ਛਾਪੀ ਤੇ ਇੰਨੀਆਂ ਗੋਲੀਆਂ ਮਾਰਨੀ ਔਰ ਬੇਰਹਿਮੀ ਨਾਲ ਕਤਲ ਕਰਨਾ ਇਹ ਪੰਜਾਬ ਦਾ ਮੈਨੂੰ ਲੱਗ ਨਹੀਂ ਰਿਹਾ ਇਸੇ ਤਰ੍ਹਾਂ ਦਾ ਹੀ ਸਿੱਧੂ ਮੂਸੇਵਾਲੇ ਨੂੰ ਬਹੁਤ ਸਾਰੀਆਂ ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਅਜੇ ਤਾਂ ਉਹ ਜ਼ਖਮ ਹੀ ਨਹੀਂ ਅੱਲੇ ਹੋਏ ਔਰ ਇਹ ਤਾਂ ਦੋ ਨਾਮੀ ਬੰਦੇ ਆ ਪਥੇਰੇ ਨੰਗ ਲੰਬੀਆਂ ਆ ਰਹੀ ਔਰ ਜਾਨਾ ਇਸ ਤਰ੍ਹਾਂ ਦੀ ਵਾਰਦਾਤ ਹੁਣ ਤਾਂ ਡਰ ਲੱਗ ਲੱਗ ਪਿਆ ਕੌਣ ਇੱਥੇ ਕਾਰੋਬਾਰ ਕਰੇਗਾ ਵਿਅਕਤੀ ਆਪਣੀ ਦੁਕਾਨ ਤੇ ਆ ਰਿਹਾ ਉਹਨੂੰ ਮਾਰ ਦਿੱਤਾ ਜਾਂਦਾ ਹੈ ਬਿਨਾਂ ਦੁਸ਼ਮਣੀ ਤੋਂ ਉੱਪਰ ਆ ਕੇ ਕਹਿ ਰਿਹਾ ਸੀ ਚੀਕ-ਚੀਕ ਕੇ ਜਿਹੜਾ ਉਹ ਕਹਿੰਦਾ ਅਸੀਂ ਮੈਨੇਜ ਕਰ ਲੈਂਦੇ ਸੀ ਇਹ ਤੋਂ ਪਹਿਲਾਂ ਜਿਹੜਾ ਸਾਨੂੰ ਤਪਕੀ ਆਉਂਦੀ ਸੀ ਅਸੀਂ ਆਪ ਦਾ ਸੈਟਿੰਗ ਕਰ ਲੈਂਦੇ ਸੀ ਇਹਦਾ ਮਤਲਬ ਪਹਿਲਾਂ ਵੀ ਵਕਤ-ਵਕਤ ਪ੍ਰਕਾਰ ਨੇ ਤਪਕੀ ਆਉਂਦੀਆਂ ਰਹੀਆਂ ਲੇਕਿਨ ਇਸ ਵਾਰੀ ਮੌਤ ਨੇ ਡਾਹ ਨਹੀਂ ਦਿੱਤੀ ਕਹਿੰਦੀ ਜੇ ਸਾਨੂੰ ਪਤਾ ਲੱਗ ਜਾਂਦਾ ਤਾਂ ਅਸੀਂ ਮੈਨੇਜ ਕਰ ਲੈਂਦੇ ਇਹ ਵੀ ਪੈਸੇ ਥੇਲੇ ਨਾਲ ਹੋਰ ਕੋਈ ਸੁਰੱਖਿਆ ਤਾਂ ਹੈ ਨਹੀਂ ਉਹ ਮੈਨੂੰ ਸਵਾਲ ਕਰ ਰਿਹਾ ਸੀ ਕਹਿੰਦਾ ਸੌਹ ਐ ਤੈਨੂੰ ਤੇਰੀ ਮਾਮਿਆ ਸੌਥੇ ਵਾਲਿਆਂ ਨਹੀਂ ਕਿਉਂਕਿ ਮੈਂ ਨਿੱਕਾ ਜਿਹਾ ਹੁੰਦਾ ਇੱਥੇ ਇਹਨਾਂ ਧੂਆਂ ਭਰਾਵਾ ਤੋਂ ਕੱਪੜੇ ਸੁਹਦੇ ਰਹੇ ਹਾਂ ਸੋ ਕਹਿੰਦਾ ਕਿ ਤੂੰ ਦੇਸ਼ ਦੀ ਲੋਕ ਸਭਾ 'ਚ ਤੂੰ ਬੋਲਿਆ ਸੀ ਤੇ ਦੁਬਾਰੇ ਫੇਰ ਸਵਾਲ ਪੁੱਛਣਾ ਕਿ ਇੱਕ ਗੈਂਗਸਟਰ ਜਿਹੜਾ ਜੇਲ੍ਹ 'ਚ ਬੈਠਾਈ ਹਜ਼ਾਰਾਂ ਬੰਦੇ ਨੂੰ ਮਰਵਾ ਰਿਹਾ ਕਿ ਇਹ ਹਿੰਦੁਸਤਾਨ ਹੈ ਇਹ ਮੋਦੀ ਦਾ ਰਾਜ ਹੈ ਪੁੱਛੋ ਮੋਦੀ ਨੂੰ ਇਹ ਗੱਲ کہہ ਰਿਹਾ ਸੀ ਭਗਵਾਨ ਕਿਰਮਾਨ ਸਿੰਘ ਸਾਹਿਬ ਦੀ ਤਾਂ ਗੱਲ ਹੀ ਨਾ ਕਰੋ ਇਹਨੇ ਤਾਂ ਸਾਡੇ ਪੰਜਾਬ ਦਾ ਜਿਹੜਿਆ ਬੇੜਾ ਘਰ ਖੋ ਗਿਆ ਹੈ ਅੱਜ ਲਾਅ ਐਂਡ ਆਰਡਰ ਨਾਮ ਦੀ ਕੋਈ ਪੰਜਾਬ ਦੇ ਵਿੱਚ ਚੀਜ਼ ਹੀ ਨਹੀਂ ਹੈ ਲੇਕਿਨ ਇਹ ਜਿਹੜੇ ਗੈਂਗਸਟਰ ਹੈ ਜਿਹੜੇ ਬਾਹਰੋਂ ਬਹਿ ਕੇ ਆਪਰੇਟ ਕਰ ਰਹੇ ਹੈ ਤੁਸੀਂ ਰੋਜ਼ ਅਮਰੀਕਾ ਦੇ ਦੌਰੇ ਤੋਂ ਜਾਂਦੇ ਹੋ ਲਿਆਓ ਉਹਨਾਂ ਨੂੰ ਫੜ ਕੇ ਇੱਥੇ ਉਹ ਅਮਰੀਕਾ ਤੋਂ ਬੈਠੇ ਇੱਥੇ ਲੋਕਾਂ ਦੀ ਫਰੋਤੀ ਦੇ ਦਿੰਦੇ ਹੈ ਅੱਛਾ ਨਵੀਂ ਕਾੜੀ ਤੁਹਾਨੂੰ ਸੁਣਾਉਣਾ ਹੈ ਜਿਹੜਾ ਜੇਪੀ ਆਲੇ ਨੇ ਇੱਕ ਨਵਾਂ ਕਾਨੂੰਨ ਬਣਾਤਾ ਗੁਜਰਾਤ ਇਸੇ ਲਾਰੈਂਸ ਬਿਸ਼ਨੋਈ ਦੇ ਵਾਸਤੇ ਅੱਜ ਸਵਾਲ ਕਰਿਓ ਤੁਸੀਂ ਜੀਪੀ ਦੇ ਪ੍ਰਧਾਨ ਨੂੰ ਕਿ ਸਾਬਰਮਤੀ ਯੇਰ ਚ ਬੈਠਾ ਲਾਰੈਂਸ ਬਿਸ਼ਨੋਈ ਜਿਹਨੂੰ ਉਹਨੂੰ ਪ੍ਰੋਡਕਸ਼ਨ ਗ੍ਰਾਂਟ ਤੇ ਲੈ ਕੇ ਨਹੀਂ ਆ ਸਕਦੇ ਕਾਨੂੰਨ ਬਣਾਤਾ ਉਥੋਂ ਦੀ ਸਕੇਟ ਨੇ ਗੁਜਰਾਤ ਦੀ ਨਹੀਂ ਕਿ ਉਹਨੂੰ ਤੁਸੀਂ ਬਾਹਰਲੀ ਸਟੇਟ ਤੇ ਜਾ ਕੇ ਪੁੱਛ ਕੇ ਚ ਨਹੀਂ ਕਰ ਸਕਦੀ ਪਹਿਲਾਂ ਤਾਂ ਪੰਜਾਬ ਪੁਲਿਸ ਲੈ ਆਉਂਦੀ ਸੀ ਜਾਂ ਕੋਈ ਹੋਰ ਸਟੇਟ ਪੁਲਿਸ ਲੈ ਕੇ ਉਹਨੂੰ ਪੁੱਛ ਕੇ ਚ ਕਰ ਸਕਦੀ ਸੀ ਜੀ ਲੇਕਿਨ ਹੁਣ ਪੁੱਛ ਕੇ ਕਰਨ ਦੇ ਅਧਿਕਾਰ ਵੀ ਖਤਮ ਕਰ ਦਿੱਤੇ ਗਏ ਹੈ ਉਹਦੇ ਪਿੱਛੇ ਦਾ ਕੀ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਗੁਜਰਾਤ ਦੀ ਸਰਕਾਰ ਨੂੰ ਬੀਜੇਪੀ ਵਾਲਿਆਂ ਨੂੰ ਇਸ ਕਰਕੇ ਪੁੱਛੋ ਕਿ ਇੱਕ ਗੈਂਗਸਟਰ ਜਿਹੜਾ ਤੁਸੀਂ ਕਹਿੰਦੇ ਹੋ ਕਿ ਅਸੀਂ ਦੁਸ਼ਮਣ ਤਾਂ ਸਾਡੇ ਘਰੇ ਬੈਠਾ ਸਾਨੂੰ ਨਸ਼ਟ ਕਰ ਰਿਹਾ ਇਹੋ ਜਿਹੇ ਲੋਕ ਜਿਹੜੇ ਜੇਲ੍ਹਾਂ 'ਚ ਬੈਠੇ ਉੱਥੋਂ ਵਾਰਦਾਤ ਨੂੰ ਅੰਜਾਮ ਦੇ ਰਹੇ ਫਿਰ ਉਹ ਸਾਬਰਮਤੀ ਦੀ ਜੇਲ੍ਹ 'ਚ ਹੈ ਫਿਰ ਕਿਉਂ ਕਾਨੂੰਨ ਬਣਾਇਆ ਗਿਆ ਉਹਦੇ ਵਾਸਤੇ ਮੈਂ ਸੇ ਤੁਸੀ ਬੜੀਆਂ ਗੱਲਾਂ ਕਰਦੇ ਹੋ ਸੋ ਮੈਂ ਸਮਝਦਾ ਪੰਜਾਬ ਦਾ ਲਾਅ ਐਂਡ ਆਰਡਰ ਭਗਵੰਤ ਸਿੰਘ ਮਾਨ ਆਮ ਆਦਮੀ ਸਰਕਾਰ ਨੇ ਵਿੜਾ ਕਰ ਕਰਤਾ ਔਰ ਹਿੰਦੁਸਤਾਨ ਦੀ ਸਰਕਾਰ ਨੇ ਵੀ ਉਹ ਰੇ ਕੰਤੇ ਜੂ ਨਹੀਂ ਮੈਂ ਕਿਹਾ ਸੀ ਮੈਨੂੰ ਲੌਰੈਂਸ ਮਿਸ਼ਨੂਈ ਨੂੰ ਮੈਂ ਲੈ ਕੇ ਆਉਣੇ ਨੂੰ ਤੁਸੀਂ ਦੇਸ਼ ਦੀ ਪਾਰਲਮੈਂਟ ਚ ਕਿਹਾ ਕਿ ਜਿਵੇਂ ਕੋਈ ਆਈਜੀ ਆ ਰਿਹਾ ਹੁੰਦਾ ਉਹ ਇੰਨੀ ਪ੍ਰੋਡਕਸ਼ਨ ਦੇ ਕੇ ਪ੍ਰੋਡਕਸ਼ਨ ਦੇ ਕੇ ਕਿ ਉਹਰੇ ਨਾਲ ਆਈਜੀ ਡੀ ਆਈਜੀ ਐਸਪੀ ਯਾ ਬੁਲੇਟ ਪ੍ਰੂਫ ਗੱਡੀਆਂ ਕੀ ਚਾਹੁੰਦੇ ਹੋ ਤੁਸੀਂ ਪੂਰੀ ਸ਼ਰੀਆਮ ਉਸ ਬੰਦੇ ਦੀਆਂ ਪ੍ਰੈਸ ਕਾਨਫਰੰਸਾਂ ਉਹਨੀਆਂ ਕੀ ਕੌਗਨਿਟੈਂਸ ਲੈਦੇ ਇਸ਼ਤੀ ਸਰਕਾਰ ਨੇ ਕਿ ਕੇਵਲ ਕਾਂਗਰਸ ਰਹਿ ਤੇ ਆਪੋਜੀਸ਼ਨ ਪਾਰਟੀਆਂ ਤੇ ਤੁਸੀਂ ਪਰਚੇ ਦਰਜ ਕਰਦੇ ਹੋ ਮੈਂ ਪੰਜਾਬ ਦੀ ਸਰਕਾਰ ਨਹੀਂ ਤੇਰੋ ਚਾਹਾਂ ਤੇ ਬੇਸ਼ ਦੀ ਸਰਕਾਰ ਉਹ ਪੂਰਨ ਇਸ ਗਲਤੇ ਨੂੰ ਸਤਾ ਹੈ ਔਰ ਅੱਜ ਮੈਂ ਜ਼ਿੰਦਾ ਕਰ ਦੇ ਕਰ ਦੇ ਸਰਕਾਰ ਕੀ ਕਸੂਰ ਹੈ ਜੇ ਭਰਾ ਦਾ ਦੱਸ ਤਰੋ ਕਿਹੜਾ ਵਿਚਾਰਾ ਚੀਕਾਂ ਮਾਰ-ਮਾਰ ਕੇ ਰੋ ਰਿਹਾ ਔਰ ਮੈਨੂੰ ਕਹਦਾ ਸਹੋਂਹ ਤੈਨੂੰ ਤੇਰੇ ਪਰਿਵਾਰ ਦੀ ਜੇ ਤੂੰ ਉੱਥੇ ਖੜਾ ਹੋ ਕੇ ਸਵਾਲ ਨਾ ਪੁੱਛ। ਤੋਨੇ ਕਿ ਕਿਸ ਤਰ੍ਹਾਂ ਦਾ ਰਹਿ ਗਈ ਤੁਹਾਡੇ ਕੋਲ ਬੰਦਾ ਚਲਾ ਗਿਆ ਕੀ ਰਹੇਗਾ ਉਹ ਮੈਂ ਤਾਂ ਸੌਦੇ ਨੂੰ ਲੈ ਕੇ ਕੋ ਗੱਲ ਹੈ ਇਹਦੀ ਲੜਾਈ ਅਸੀਂ ਲੜ ਵੀ ਰਹੇ ਹਾਂ ਔਰ ਲੜਾਂਗੇ ਵੀ ਜਾ ਕੇ ਲੋਕ ਸਭਾ ਦੇ ਵਿੱਚ। ਲੇਕਿਨ ਜਦੋਂ ਬੰਦਾ ਚਲਾ ਗਿਆ ਉਸ ਤੋਂ ਬਾਅਦ ਫੇਰ ਵਹੀ ਹੋਈਏ ਕਿਹੜਾ ਪ੍ਰਸ਼ਾਸਨੀ ਇੱਥੇ ਬੰਦਾ 9 ਵਜੇ ਕਿ ਆ ਅੰਤਿਮ ਸੰਸਕਾਰ ਕਰਨੇ ਇਹ ਸਰਕਾਰ ਦਾ ਬੰਦਾ ਕੱਲ ਆ ਕੇ ਤੁਸੀਂ ਬੰਦੇ ਮਰੇ ਤੇ ਆ ਕੇ ਆ ਕੇ ਅਫਸੋਸ ਜ਼ਾਹਿਰ ਕਰ ਦਿਨੇ ਉਹ ਕਿੰਨੇ ਲੋਕ ਮਰ ਗਏ ਹਰ ਕਿੰਨਿਆ ਕਿਤੇ ਅਫਸੋਸ ਜ਼ਾਹਿਰ ਕਰੋਗੇ ਰੋਕਦੇ ਕਿਉਂ ਨਹੀਂ ਮੈਂ ਕੱਲ ਗਿਆ ਸੀ ਮੈਂ ਕਿ ਪੰਜ ਦਿਨ ਦੇ ਉਹ ਸਾਰੇ ਉਡਾ ਦੇਾਂਗੇ ਇਹ ਸਰਕਾਰਾਂ ਪਹਿਲੀਆਂ ਦੀ ਸੀ ਐਡਮਿਨਿਸਟ੍ਰੇਸ਼ਨ ਹੋਣੀ ਚਾਹੀਦੀ ਹੈ ਪੁਲਿਸ ਦੀ ਪਕੜ ਹੋਣੀ ਚਾਹੀਦੀ ਹੈ ਕਿ ਕੋਈ ਪੁਲਿਸ ਦਾ ਢਾਰੀ ਨਹੀਂ ਰਿਹਾ ਕੋਈ ਸਰਕਾਰ ਦਾ ਢਾਰੀ ਨਹੀਂ ਰਿਹਾ ਸ਼ਰੇਆਮ ਦਿਨ ਦਿਹਾੜੇ ਇਹ jaan bujh ke terror phron di gal kiti gayi hai ਇੰਤਨ ਦਿਹਾੜੇ ਮਾਰੋ ਬਾਰੀਆਂ ਗੋਲੇ ਮਾਰੋ ਕਿਹੜਾ ਵਪਾਰੀ ਬਾਹਰ ਆਊ ਕਭੀ ਕੌਣ ਪੰਜਾਬ ਚ ਵਪਾਰ ਕਰੇਗਾ ਭਾਈ ਜਾਨ ਮਾਲ ਨਹੀਂ ਸੁਰੱਖਿਅਤ ਹੈ ਸ਼ਰਮੋਣੀ ਚਾਹੀਦੀ ਹੈ ਮੈਂ ਸਮਝਦਾ ਕਿ ਸਰਕਾਰ ਨੂੰ ਹਸਤੀਫਾ ਦੇ ਦੇਣਾ ਚਾਹੀਦਾ ਹੈ ਰਿਜ਼ਾਈਨ ਕਰਕੇ ਦੁਬਾਰੇ ਚੋਣ ਹੋਣਾ ਚਾਹੀਦਾ ਹੈ ਡੀਜੀਪੀ ਨੂੰ ਹਸਤੀਫਾ ਦੇਣਾ ਚਾਹੀਦਾ ਹੈ ਸਰ ਠੀਕ ਹੈ ਠੀਕ ਹੈ ਸਰ ਥੈਂਕ ਯੂ